ਨਮਸਕਾਰ ਜੀ, welcome Samana Today news. Public college Samana ਵਿਖੇ ਨੈਸ਼ਨਲ ਐਜੂਕੇਸ਼ਨ ਪਾਲਿਸੀ ਸਮਾਗਮ ਵਿੱਚ ਪਹੁੰਚੇ ਡੀ.ਸੀ ਪਟਿਆਲਾ। ਸਮਾਣਾ ਦੇ ਪਬਲਿਕ ਕਾਲਜ ਵਿੱਚ ਚੱਲ ਰਹੇ ਨੈਸ਼ਨਲ ਐਜੂਕੇਸ਼ਨ ਪਾਲਿਸੀ ਸਮਾਗਮ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਡਾਕਟਰ ਬੀ ਐਸ ਘੁੰਮਣ, ਐਸਡੀਐਮ ਰੀਚਾ ਗੋਇਲ ਵੱਲੋਂ ਵੀ ਪਹੁੰਚ ਕੇ ਆਏ ਮਹਿਮਾਨਾਂ ਤੇ ਪ੍ਰਿੰਸੀਪਲ ਸੈਕਟਰੀ ਵੱਲੋਂ ਫੁੱਲਾਂ ਦਾ ਬੁੱਕੇ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਸਮਾਗਮ ਵਿੱਚ ਵਿਦਿਆਰਥੀਆਂ ਨੂੰ ਨਵੀਂ ਟੈਕਨੋਲੋਜੀ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਡੀਐਸਪੀ ਵੱਲੋਂ ਕਾਲਜ ਵਿੱਚ ਹਰ ਤਰ੍ਹਾਂ ਦੀ ਸੁਵਿਧਾ ਦੇਣ ਲਈ ਕਿਹਾ ਗਿਆ। ਉਹਨਾਂ ਕਿਹਾ ਕਿ ਕਾਲਜ ਨੂੰ ਡਿਜ਼ਾਈਨਿੰਗ ਨਾਲ ਜੋੜਿਆ ਜਾਵੇ। ਪਬਲਿਕ ਕਾਲਜ ਵਿੱਚ ਹਰ ਸਾਲ ਵਿਦਿਆਰਥੀਆਂ ਦੀ ਸੰਖਿਆ ਵੱਧ ਰਹੀ ਹੈ। ਕੈਬਨਿਟ ਮੰਤਰੀ ਦੇ ਵਜ਼ੀਰ ਮੀਤ ਹੇਅਰ ਤੇ ਚੇਤਨ ਜੋੜਾ ਮਾਜਰਾ ਵੱਲੋਂ ਪਬਲਿਕ ਕਾਲਜ ਨੂੰ ਸਰਕਾਰੀ ਬਣਾਉਣ ਲਈ ਸਟੇਜਾਂ ਤੇ ਕੀਤੇ ਜਾਂਦਾ ਰਿਹਾ ਹੈ ਅਤੇ ਵਿਧਾਨ ਸਭਾ ਵਿੱਚ ਵੀ ਆਵਾਜ਼ ਉਠਾਈ ਗਈ ਹੈ, ਪਰ ਅੱਜ ਤੱਕ ਸਰਕਾਰੀ ਕਾਲਜ ਨਹੀਂ ਬਣਾਇਆ ਗਿਆ। ਲੋੜ ਹੈ ਸਰਕਾਰ ਨੂੰ ਜਾਂ ਮੰਤਰੀਆਂ ਨੂੰ ਆਪਣੇ ਕਹੇ ਵਾਅਦੇ ਪੂਰੇ ਕਰਨ ਦੀ। ਸਮਾਣੇ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਜਿਵੇਂ ਆਪਾਂ ਜਿਸ ਤਰੀਕੇ ਦੇ ਨਾਲ ਅੱਜ ਟੈਕਨੀਕਲ ਤੌਰ ਤੇ ਅ, ਪੂਰੇ ਦੇਸ਼ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਨਵਾਂ ਇੱਕ ਜਿਹੜਾ ਟੈਕਨੋਲੋਜੀ ਬੇਸਡ ਦੌਰ ਜਿਹੜਾ ਹੈਗਾ ਉਹ ਚੱਲ ਰਿਹਾ ਹੈ, ਤੇ ਆਪਣਾ ਜਿਹੜਾ ਪ੍ਰਾਇਮਰੀ ਮਕਸਦ ਹੈ ਕਿ ਆਪਣੇ ਬੱਚੇ ਜਿਹੜੇ ਵੀ ਨੇ, ਇਹਨਾਂ ਨੂੰ ਆਪਾਂ ਜਿਹੜੀ ਅ, ਨਵੇਂ ਨਵਾਂਪਨ, ਜਿਹੜਾ ਇੱਕ ਇਨੋਵੇਟਿਵਨੈਸ ਜਿਹੜੀ ਹੈਗੀ ਹੈ, ਜਿਹੜੇ ਸਮਾਜ ਵਿੱਚ ਲੋੜ ਹੈਗੀ ਹੈ ਜਿਸ ਚੀਜ਼ ਦੀ, ਉਹਦੇ ਨਾਲ ਜੋੜੀਏ। ਤੇ ਜਿਹੜੇ ਸਾਡੇ ਮਾਹਿਰ ਨੇ, ਜਿਵੇਂ ਤੁਸੀਂ ਅ, ਦੇਖ ਰਹੇ ਹੋ ਕਿ ਘੁੰਮਣ ਸਰ ਆਪਣੇ ਆਏ ਨੇ ਇੱਥੇ, ਵਾਈਸ ਚਾਂਸਲਰ ਰਹਿ ਚੁੱਕੇ ਨੇ ਪੰਜਾਬੀ ਯੂਨੀਵਰਸਿਟੀ ਨੇ, ਸੁਹੇਲ ਜੀ ਆਏ ਨੇ ਤੇ ਟੈਕਨੀਕਲ ਐਕਸਪਰਟਸ ਨੇ। ਇਹ ਇਹ ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਤੇ ਆਪਣੀ ਫੈਕਲਟੀ ਨੂੰ ਅ, ਇਸ ਨਵੇਂਪਨ ਦੇ ਨਾਲ, ਇੱਕ ਨਵੀਂ ਜਿਹੜੀ ਅ, ਸੋਚ ਬਣ ਰਹੀ ਹੈ ਉਹਦੇ ਨਾਲ ਜੋੜਨ ਦੇ ਵਾਸਤੇ ਜਿਹੜਾ ਹੈਗਾ ਆਪਣੇ ਅ, ਸ- ਅ, ਸੁਝਾਅ ਦੇਣਗੇ ਅ, ਤੇ ਉਹਨਾਂ ਨੂੰ ਗਾਈਡ ਕਰਨਗੇ।
ਇਸ ਕਾਲਜ ਦੇ ਤੁਸੀਂ
ਚਾਰ ਮਹੀਨਾ ਪਹਿਲਾਂ ਜੁਆਇਨ ਕੀਤਾ ਹੋਇਆ ਹੈ ਤੇ ਸਾਡਾ ਜਿਹੜਾ ਪ੍ਰਾਇਮਰੀ ਮਕਸਦ ਹੈਗਾ ਕਿ ਇਹ ਜਿਹੜਾ ਏਰੀਆ ਹੈ, ਇਹਦੇ ਵਿੱਚ ਕੋਈ ਵੀ ਹੋਰ ਸਰਕਾਰੀ ਕਾਲਜ ਨਹੀਂ ਹੈਗਾ ਤੇ ਇਹ ਇੱਕ ਕਾਲਜ ਹੈ ਜਿਹੜਾ ਕਿ ਬੇਸਿਕਲੀ ਆਪਾਂ ਵੇਖੀਏ ਤਾਂ ਪੂਰਾ ਸਰਕਾਰੀ ਵੀ ਨਹੀਂ ਹੈ, ਇੱਕ ਸੰਸਥਾ ਦੇ ਰਾਹੀਂ ਆਪਾਂ ਚਲਾ ਰਹੇ ਹਾਂ, ਭਾਵੇਂ ਡੀਸੀ ਇਹਦਾ ਚੇਅਰਮੈਨ ਵੀ ਹੋਏ, ਅ, ਪਰ ਇਹ ਕਾਫੀ ਅ, ਸਾਰਾ ਜਿਹੜਾ ਵਰਗ ਹੈ ਜਿਹੜਾ ਕਿ ਅ, ਕਾਫੀ ਕਮਜ਼ੋਰ ਤਬਕੇ ਵੀ ਤੋਂ ਵੀ ਆਉਂਦਾ ਹੈ ਔਰ ਤੇ ਇੱਕ ਪਸਮਾਨਦਾ ਏਰੀਆ ਵੀ ਹੈ, ਤੇ ਉਹ ਸਾਰੇ ਬੱਚੇ ਜਿਹੜੇ ਹੈਗੇ ਇੱਥੇ ਪੜ੍ਹਾਈ ਦੇ ਵਾਸਤੇ ਆਉਂਦੇ ਨੇ। ਤੇ ਸਾਡੀ ਸੋਚ ਇਹ ਹੈਗੀ ਹੈ ਕਿ ਇਹਨਾਂ ਨੂੰ ਆਪਾਂ ਹਰ ਤਰੀਕੇ ਦੀ ਜਿਹੜੀ ਅ, ਸੁਵਿਧਾ ਹੈ ਉਹ ਇੱਥੇ ਦਈਏ, ਅ, ਹਰ ਇੱਕ ਸਟਰੀਮ ਜਿਹੜੀ ਹੈਗੀ ਹੈ ਉਹ ਦਈਏ। ਤੇ ਇਹਦੇ ਨਾਲ ਨਾਲ ਜਿਹੜੇ ਕਿ ਮੈਂ ਪਹਿਲਾਂ ਵੀ ਕਿਹਾ ਕਿ ਜਿਹੜੇ ਆਪਣੇ ਅ, ਨਵੇਂ ਕੋਰਸਸ ਜਿਸ ਤਰੀਕੇ ਦੇ ਨਾਲ, ਭਾਵੇਂ ਉਹ ਆਰਟੀਫੀਸ਼ੀਅਲ ਇੰਟੈਲੀਜੈਂਸ ਹੋਵੇ, ਭਾਵੇਂ ਉਹ ਕੰਪਿਊਟਰ ਬੇਸਡ ਜਿਹੜੀ ਡੇਟਾ ਐਨਾਲਿਟਿਕਸ ਦੀ ਹੋਵੇ, ਭਾਵੇਂ ਉਹ ਡੇਟਾ ਮਾਈਨਿੰਗ ਦੇ ਜਿਹੜੇ ਜਿਸ ਤਰੀਕੇ ਦੇ ਅੱਜ ਕੋਰਸਸ ਆ ਰਹੇ ਨੇ, ਡਿਜ਼ਾਈਨਿੰਗ ਦੇ ਜਿਸ ਤਰੀਕੇ ਦੇ ਕੋਰਸਸ ਆ ਰਹੇ ਨੇ, ਉਹ ਸਾਰਾ ਜਿਹੜਾ ਆਪਾਂ ਅ, ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਨੂੰ ਅ, ਉਹਦੇ ਨਾਲ ਜੋੜੀਏ। ਤੇ ਮੈਂ ਪ੍ਰਿੰਸੀਪਲ ਸਾਹਿਬ ਨੂੰ ਕਿਹਾ ਹੈਗਾ ਕਿ ਜੇ ਸਾਨੂੰ ਅ, ਇਹਦੇ ਵਾਸਤੇ ਅ, ਹੋਰ ਵੀ ਕਿਸੇ ਕੋਈ ਕੋਰਸ ਸ਼ੁਰੂ ਕਰਨ ਦੀ ਲੋੜ ਹੈਗੀ ਹੈ ਤੇ ਉਹਦੇ ਵਾਸਤੇ ਕੁਝ ਇਨਫਰਾਸਟ੍ਰਕਚਰ ਦੀ ਵੀ ਜ਼ਰੂਰਤ ਹੈ, ਉਹ ਵੀ ਆਪੇ ਪ੍ਰੋਵਾਈਡ ਆਪਾਂ ਪ੍ਰੋਵਾਈਡ ਕਰਾਂਗੇ। ਤਾਂ ਸਾਡੀ ਕੋਸ਼ਿਸ਼ ਇਹ ਹੈਗੀ ਹੈ ਕਿ ਜਿਹੜਾ ਆਪਣਾ ਇੱਥੇ ਦਾ ਅ, ਦਿਮਾਗ ਹੈ, ਜਿਹੜੇ ਇੱਥੇ ਦੀ ਸੋਚ ਹੈਗੀ ਹੈ, ਜਿਹੜੇ ਇੱਥੇ ਦੀ ਇੰਟੈਲੀਜੈਂਸ ਹੈਗੀ ਹੈ, ਉਹ ਆਪਾਂ ਅ, ਇਸੀ ਪੰਜਾਬ ਵਿੱਚ ਹੀ ਯੂਜ਼ ਕਰੀਏ ਤੇ ਇਹਨਾਂ ਨੂੰ ਅ, ਬਾਹਰ ਜਾਣ ਤੋਂ ਰੋਕਿਆ ਜਾਵੇ। ਤੇ ਕਾਫੀ ਹੱਦ ਤੱਕ ਮੈਂ ਸਮਝਦਾ ਕਿ ਦੇਖੋ, ਇਹ ਅ, ਜਿਹੜਾ ਕਾਲਜ ਹੈ, ਇਹਦੇ ਵਿੱਚ ਅ, ਜਿਹੜੀ ਐਡਮਿਸ਼ਨਸ ਹੈ ਉਹ ਹਰ ਸਾਲ ਜਿਹੜੀ ਹੈਗੀ ਆ ਉਹ ਵੱਧ ਰਹੀਆਂ ਨੇ। ਇਹੋ ਜਿਹਾ ਨਹੀਂ ਹੈਗਾ ਕਿ ਜੀ ਆਪਾਂ ਬਹੁਤ ਘੱਟ ਹੈ ਸਾਡੇ ਕੋਲ। ਇਹਨੂੰ ਹੁਣੇ ਮੈਨੂੰ ਪ੍ਰਿੰਸੀਪਲ ਸਾਹਿਬ ਵੀ ਕਹਿ ਰਹੇ ਸੀਗੇ ਕਿ ਹੋਰ ਰੂਮਸ ਦੀ ਲੋੜ ਹੈਗੀ ਹੈ, ਕਿਉਂਕਿ ਬੱਚਿਆਂ ਦੀ ਗਿਣਤੀ ਜਿਹੜੀ ਹੈਗੀ ਹੈ ਉਹ ਵੱਧ ਰਹੀ ਹੈ। ਤੇ ਇੱਕ ਅ, ਚੰਗੀ ਗੱਲ ਹੈਗੀ ਹੈ, ਇੱਕ ਅ, ਚੰਗਾ ਰੁਝਾਨ ਹੈਗਾ। ਤੇ ਮੈਂ ਇਹੀ ਸ- ਅ, ਸਮਝਦਾ ਕਿ ਜੇ ਕੋਈ ਵੀ ਹੋਰ ਕੋਰਸ ਐਡ ਕਰਨ ਦੀ ਲੋੜ ਹੋਗੀ ਹੈ, ਜਿਹੜਾ ਕਿ ਇੱਥੇ ਬੱਚੇ ਜਿਹੜੇ ਹੈਗੇ ਉਹਦੇ ਚਾਹਵਾਨ ਹੋਣਗੇ, ਜਾਂ ਫਿਰ ਅ, ਸਾਨੂੰ ਇਹ ਵੀ ਲੱਗੇਗਾ ਕਿ ਜਿਹੜੇ ਸਾਡੀ ਟੀਮ ਹੈਗੀ ਹੈ, ਉਹਨਾਂ ਨੂੰ ਇਹ ਲੱਗਦਾ ਹੈ ਕਿ ਇੱਕ ਨਵਾਂ ਕੋਰਸ ਸ਼ੁਰੂ ਕਰਨ ਦੀ ਲੋੜ ਹੈਗੀ, ਆਪਾਂ ਜ਼ਰੂਰ ਕਰਾਂਗੇ।
ਵੀ ਸਾਹਿਬ, ਸਰਕਾਰੀ ਕਾਲਜ ਬਣਾਉਣ ਦੀ ਗੱਲ ਚੱਲੀ ਸੀ, ਮੀਤ ਮੇਅਰ ਨੂੰ ਵੀ ਕਿਹਾ ਸੀ, ਆਪਣੇ ਮੰਤਰੀ ਜੋੜਾ ਮਾਜਰਾ ਨੂੰ ਵੀ ਕਿਹਾ ਸੀ, ਤੇ ਵਿਧਾਨ ਸਭਾ 'ਚ ਵੀ ਮਤਾ ਹੁਣ ਤੱਕ ਨਹੀਂ ਪਿਆ। ਕੀ ਪਿੱਛੇ ਕਿਉਂ ਇਹ?
ਅ, ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ, ਇਹ ਤੁਸੀਂ ਹੁਣ ਮੇਰੀ ਨੋਟਿਸ ਵਿੱਚ ਲਿਆ ਰਹੇ ਹੋ। ਪਰ ਮੈਨੂੰ ਅ, ਹਾਲ ਦੀ ਘੜੀ ਜਿਸ ਤਰੀਕੇ ਦਾ ਆਪਣੇ ਕੋਲ ਇੱਥੇ ਇਨਫਰਾਸਟ੍ਰਕਚਰ ਹੈ, ਲੈਂਡ ਅਵੇਲੇਬਲ ਹੈਗੀ ਹੈ, ਜੇ ਆਪਾਂ ਇਹਨੂੰ ਵੀ ਹੋਰ ਅੱਗੇ ਵਧਾਈਏ ਤਾਂ ਉਹ ਵੀ ਕੋਈ ਕਮ ਨਹੀਂ ਹੈ। ਇਹਦੇ ਵਿੱਚ ਵੀ ਜਿਸ ਤਰੀਕੇ ਦੀ ਸੁਵਿਧਾਵਾਂ ਨੇ, ਇਨਫੈਕਟ ਸਰਕਾਰੀ ਤੋਂ ਵੀ ਅ, ਜਿਹੜਾ ਹੈਗਾ ਆਪਾਂ ਬੈਟਰ ਇਨਫਰਾਸਟ੍ਰਕਚਰ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਸਰਕਾਰ ਆਪਣੇ ਫੰਡਸ ਜਿਹੜਾ ਹੈਗਾ ਜਿੱਥੇ ਜਿੱਥੇ ਉਹ ਦੇ ਸਕਦੀ ਹੈ ਉਹ ਵੀ ਆਪਾਂ ਕਨਵਰਜ ਕਰ ਰਹੇ ਹਾਂ, ਜਿਹੜਾ ਆਪਣਾ ਲੋਕਲ ਆਪਾਂ ਜਨਰੇਟ ਕਰ ਸਕਦੇ ਹਾਂ ਉਹ ਵੀ, ਤੇ ਜਿਹੜੇ ਆਪਣੇ ਸੰਸਥਾਵਾਂ, ਸੇਵੀ ਸੰਸਥਾਵਾਂ ਨੇ, ਉਹ ਵੀ ਸਾਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀ ਹੈਗੀ ਉਹ ਹੈਲਪ ਕਰਦੀਆਂ ਨੇ। ਤੇ ਜੇ ਇੱਥੇ ਲੋੜ ਹੋਵੇਗੀ, ਆ- ਹਾਲ ਦੀ ਘੜੀ ਜਿਹੜਾ ਹੈਗਾ ਆਪਾਂ we are able to cater, ਜਿਹੜਾ ਆਪਣਾ ਕਾਲਜ ਹੈ ਉਹ ਕੇਟਰ ਕਰ ਪਾ ਰਿਹਾ, ਪਰ ਜੇ ਲੋੜ ਹੈਗੀ ਹੈ, ਡਿਮਾਂਡ ਹੈਗੀ ਹੈ, ਉਹ that will take
ਜੀ ਸਰ, ਆਪ ਪਟਿਆਲੇ ਤੋਂ ਆਏ ਹੋ।